ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਆਪਾਂ ਅੱਜ ਦੇ ਦਿਨ ਦੀ ਸ਼ੁਰੂਆਤ ਇਸ ਵੀਡੀਓ ਰਾਹੀਂ ਕੁਝ ਇਸ ਤਰ੍ਹਾਂ ਕਰਨ ਲੱਗੇ ਹਾਂ। ਆਪਾਂ ਨਿਕਲੇ ਹਾਂ ਆਪਣੇ ਘਰ ਤੋਂ ਤੇ ਹਜੇ ਵੱਜੇ ਹਨ 6। ਆਪਾਂ ਚੱਲੇ ਹਾਂ ਜਿੱਥੇ ਆਪਣੀਆਂ ਆਟੋ ਅਤੇ ਮੋਟਰਸਾਈਕਲ ਵਾਲਾ ਰੇਹੜਾ ਖੜ੍ਹਾ ਹੁੰਦਾ ਹੈ। ਤੇ ਆਟੋ ਆਪਾਂ ਪਹਿਲਾਂ ਹੀ ਸਟਾਰਟ ਕਰ ਗਏ ਸੀ, ਕਿਉਂਕਿ ਗਰਮ ਹੋਣ ਨੂੰ ਵੀ ਟਾਈਮ ਲੱਗਦਾ। ਤੇ ਆਹ ਦੇਖੋ ਜੀ, ਆਪਾਂ ਰਾਤੀਂ ਹੀ ਆਟੋ ਨੂੰ ਲੋਡ ਕੀਤਾ ਹੋਇਆ ਸੀ ਤੇ ਜੋ ਕਿ ਮਿੱਲ ਨੂੰ ਇਹ ਆਟੋ ਹੁਣ ਚੱਲੀ ਹੈ। ਤੇ ਹਾਈਟ ਚੈੱਕ ਕਰੋ, ਅੱਜ ਤਾਂ ਆਟੋ ਦਾ ਵੀ ਜਹਾਜ਼ ਹੀ ਬਣਾਇਆ ਹੋਇਆ ਹੈ। ਸਵੇਰੇ ਸਵੇਰੇ ਤਾਂ ਆਪਾਂ ਚੱਲੇ ਹਾਂ, ਕਿਉਂਕਿ ਟ੍ਰੈਫਿਕ ਵੀ ਘੱਟ ਹੁੰਦਾ ਤੇ ਕੋਈ ਵੀ ਸ਼ਹਿਰ ਵਿੱਚ ਦਿੱਕਤ ਪਰੇਸ਼ਾਨੀ ਨਾ ਆਵੇ। ਬਾਕੀ ਆਪਾਂ ਗੱਲ ਫੇਰ ਕਰਦੇ ਹਾਂ। ਲਓ ਜੀ, ਆਪਾਂ ਹੁਣ ਪੀਪਿਆਂ ਦੀ ਗੱਡੀ ਦਿੱਤੀ ਹੈ ਤੋਰ ਤੇ ਹੁਣ ਵੱਜ ਗਏ ਹਨ 8 ਤੇ ਆਪਾਂ ਆ ਗਏ ਹਾਂ ਆਪਣੇ ਰੇਹੜੇ ਕੋਲ। ਆਹ ਮੇਰਾ ਰੇਹੜਾ, ਜਿਸ ਉੱਤੇ ਮੈਂ ਹਰ ਇੱਕ ਪਿੰਡ ਚੋਂ ਤੇ ਆਪਣੇ ਪਿੰਡ ਚੋਂ ਕਬਾੜ ਇਕੱਠਾ ਕਰਕੇ ਲਿਆਉਂਦਾ ਹਾਂ। ਤੇ ਆਹ ਆਪਣਾ ਕੰਡਾ, ਜਿਸ ਨਾਲ ਆਪਾਂ ਭਾਰ ਜੋਖਦੇ ਹਾਂ, ਤੇ ਉਹ ਆਪਣੇ ਚਾਬੀ ਪਰਨੇ, ਤੇ ਉਹ ਆਪਣਾ ਸਪੀਕਰ, ਜਿਹੜਾ ਹੋਕਾ ਵੱਖ-ਵੱਖ ਪਿੰਡਾਂ 'ਚ ਜਾ ਕੇ ਲਾਉਂਦਾ ਹੈ। ਪੁਰਾਣਾ ਲੋਹਾ ਵੇਚ ਲਓ, ਪੁਰਾਣਾ ਕਬਾੜ ਵੇਚ ਲਓ, ਪੁਰਾਣੀ ਪਲਾਸਟਿਕ ਵੇਚ ਲਓ। ਤੇ ਆਹ ਆਪਣੀ ਚਾਬੀਆਂ ਪਰਨੇ ਕਿ ਕਿਸੇ ਵੀ ਟਾਈਮ ਆਪਾਂ ਨੂੰ ਕੁਝ ਖੋਲ੍ਹਣ ਦੀ ਦਿੱਕਤ ਨਾ ਆਵੇ। ਤੇ ਆਪਾਂ ਲੱਗੇ ਹੁਣ ਆਪਣਾ ਮੋਟਰਸਾਈਕਲ ਸਟਾਰਟ ਕਰਨ ਤੇ ਆਪਾਂ ਚੱਲੇ ਹਾਂ ਆਪਣੇ ਪਿੰਡ ਦੀ ਫੇਰੀ ਤੇ।
ਪੁਰਾਣੇ ਪੈਪ ਵੇਚ ਲਓ, ਪੁਰਾਣੀ ਪਲਾਸਟਿਕ ਵੇਚ ਲਓ, ਪੁਰਾਣੇ ਟਾਇਰ ਵੇਚ ਲਓ, ਪੁਰਾਣੀਆਂ ਬੈਟਰੀਆਂ
ਆਹ ਆਪਣਾ ਗੋਡਾਊਨ ਹੈ ਜੀ।
ਟੁੱਟਾ ਭੱਜਾ ਪੁਰਾਣਾ ਲੋਹਾ ਵੇਚ ਲਓ, ਪੁਰਾਣੇ ਗਾਡਰ ਵੇਚ ਲਓ, ਪੁਰਾਣੀਆਂ ਮਸ਼ੀਨਾਂ ਵੇਚ ਲਓ, ਪੁਰਾਣੇ ਪੈਪ ਵੇਚ ਲਓ, ਪੁਰਾਣੀ ਪਲਾਸਟਿਕ ਵੇਚ ਲਓ, ਪੁਰਾਣੇ ਟਾਇਰ ਵੇਚ ਲਓ, ਪੁਰਾਣੀਆਂ ਬੈਟਰੀਆਂ ਵੇਚ ਲਓ। ਟੁੱਟਾ ਭੱਜਾ ਪੁਰਾਣਾ ਲੋਹਾ ਵੇਚ ਲਓ, ਪੁਰਾਣੇ ਗਾਡਰ ਵੇਚ ਲਓ, ਪੁਰਾਣੀਆਂ ਮਸ਼ੀਨਾਂ ਵੇਚ ਲਓ, ਪੁਰਾਣੇ ਪੈਪ ਵੇਚ ਲਓ, ਪੁਰਾਣੀ ਪਲਾਸਟਿਕ ਵੇਚ ਲਓ, ਪੁਰਾਣੇ ਟਾਇਰ ਵੇਚ ਲਓ, ਪੁਰਾਣੀਆਂ ਬੈਟਰੀਆਂ ਵੇਚ ਲਓ। ਟੁੱਟਾ ਭੱਜਾ ਪੁਰਾਣਾ ਲੋਹਾ ਵੇਚ ਲਓ, ਪੁਰਾਣੇ ਗਾਡਰ ਵੇਚ ਲਓ, ਪੁਰਾਣੀਆਂ ਮਸ਼ੀਨਾਂ ਵੇਚ ਲਓ, ਪੁਰਾਣੇ ਪੈਪ ਵੇਚ ਲਓ, ਪੁਰਾਣੀ ਪਲਾਸਟਿਕ ਵੇਚ ਲਓ।
ਲਓ ਜੀ, ਆਪਾਂ ਚਾਰ ਪੰਜ ਪਿੰਡ ਗਾਹੁਣ ਤੋਂ ਬਾਅਦ ਆ ਗਏ ਹਾਂ ਆਪਣੇ ਪਿੰਡ ਵਾਪਸੀ। ਤੇ ਆਪਾਂ ਨੂੰ ਆਹ ਅੱਜ ਸਮਾਨ ਮਿਲਿਆ, ਇੱਕ ਮਸ਼ੀਨ ਤੇ ਬਾਕੀ ਹੋਰ ਲੋਹਾ, ਸਰੀਆ। ਆਹ ਮਸ਼ੀਨ ਦੇਖ ਲਓ ਜੀ।
ਜੇ ਕਿਸੇ ਨੇ ਵੀ ਕਿਸੇ ਵੀ ਤਰ੍ਹਾਂ ਦਾ ਕਬਾੜ ਖਰੀਦਣਾ ਜਾਂ ਕੋਈ ਵੀ ਵੇਚਣਾ ਹੋਵੇ ਤਾਂ ਮੇਰੇ ਦਿੱਤੇ ਹੋਏ ਨੰਬਰਾਂ 'ਤੇ ਜ਼ਰੂਰ ਸੰਪਰਕ ਕਰੋ। ਜੇ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤਾਂ ਕਿ ਆਪਾਂ ਤੁਹਾਡੇ ਲਈ ਹਰ ਰੋਜ਼ ਕਬਾੜ ਦੇ ਬਾਰੇ ਨਵੀਂ ਨਵੀਂ ਵੀਡੀਓ ਲੈ ਕੇ ਆਉਂਦੇ ਰਹੀਏ ਅਤੇ ਕਬਾੜ ਬਾਰੇ ਵੱਧ ਤੋਂ ਵੱਧ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਸਕੀਏ। Thank you ਜੀ।